ਧਨਾਸਰੀ ਮਹੱਲਾ ਤੀਜਾ। ਹਰ ਨਾਮ ਧਨ ਨਿਰਮਲ ਅਤ ਅਪਾਰਾ।
ਨਾਮ ਧਨ ਦੀ ਮਹਿਮਾ ਮਹਾਰਾਜ ਕਰਦੇ, ਦੂਸਰੇ ਧਨ ਨੂੰ ਕੱਚਾ ਦੱਸਦੇ ਹਨ। ਹਰੀ ਦਾ ਨਾਮ ਹੀ ਧਨ ਨਿਰਮਲ ਚਿੱਤ ਨੂੰ ਕਰਨ ਵਾਲਾ ਹੈ, ਮਲ ਵਿਖੇਪ ਅਵਰਨ ਦੀਆਂ ਮੈਲਾਂ ਨੂੰ ਤੋੜਨ ਵਾਲਾ ਹੈ, ਅਤਿਅੰਤ ਅਪਾਰ ਸਰੂਪ ਦੀ ਪ੍ਰਾਪਤੀ ਕਰਨ ਵਾਲਾ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਗੁਰ ਕੈ ਸ਼ਬਦ ਭਰੇ ਭੰਡਾਰਾ।
ਇਉਂ ਗੁਰੂ ਸਾਹਿਬ ਦੇ ਸ਼ਬਦ ਕਰਕੇ ਸਿੱਖਾਂ ਦੇ ਹਿਰਦੇ ਭੰਡਾਰੇ ਭਰੇ ਹੋਏ ਹੈ। ਗੁਰੂ ਸਾਹਿਬ ਦੇ ਸ਼ਬਦਾਂ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹ ਭੰਡਾਰਾ ਹੈ ਭਰਿਆ ਹੋਇਆ।
ਨਾਮ ਧਨ ਬਿਨ ਹੋਰ ਸਭ ਬਿਖ ਜਾਣ।
ਸੱਚੇ ਪਾਤਸ਼ਾਹ ਦੇ ਨਾਮ ਰੂਪੀ ਧਨ ਤੋਂ ਬਿਨਾਂ ਹੋਰ ਜ਼ਹਿਰ ਹੈ। ਬਿਉ ਪੈਦਾ ਕੇ ਲੋਕ ਜ਼ਹਿਰ ਦੇ ਦੇ ਕੇ ਮਾਰ ਕੇ ਪਦਾਰਥ ਲੈ ਲੈਂਦੇ ਹੈ। ਇਉਂ ਵਿਸ਼ਿਆਂ ਦੀ ਬਿਉ ਪੈਦਾ ਕਰਨ ਵਾਲਾ ਹੈ, ਜਾਣਨਾ ਕਰੋ।
ਮਾਇਆ ਮੋਹ ਜਲੈ ਅਭਿਮਾਨ।
ਮਾਇਆ ਦੇ ਮੋਹ ਕਰਕੇ ਜੀਵ ਹੰਕਾਰ 'ਚ ਹੀ ਜਲਦੇ ਰਹਿੰਦੇ ਹਨ ਹਰ ਵਕਤ।
ਗੁਰਮੁਖ ਹਰ ਰਸ ਚਾਖੈ ਕੋਈ।
ਕੋਈ ਕੋਈ ਗੁਰਮੁਖ ਹੈ ਜਿਹੜਾ ਹਰੀ ਦੇ ਨਾਮ ਰਸ ਨੂੰ ਚੱਖਦਾ ਧਾਰਨ ਕਰਦਾ ਹੈ।
ਤਿਸ ਸਦਾ ਆਨੰਦ ਹੋਵੈ ਦਿਨ ਰਾਤੀ।
ਉਹਨੂੰ ਸਦਾ ਆਨੰਦ ਰਾਤ ਦਿਨ ਇੱਕ ਰਸ ਹੁੰਦਾ ਹੈ। ਵਿਦਿਆ ਰੂਪੀ ਰਾਤ ਤੋਂ ਗਿਆਨ ਰੂਪੀ ਦਿਨ ਹੋ ਜਾਂਦਾ ਹੈ।
ਪੂਰੈ ਭਾਗ ਪ੍ਰਾਪਤ ਹੋਏ।
ਇਹ ਪੂਰਨ ਜਿਹਨਾਂ ਨਿਸ਼ਕਾਮ ਕਰਮਾਂ ਰੂਪੀ ਭਾਗ ਉਹਨਾਂ ਨੂੰ ਗੁਰਾਂ ਤੋਂ ਪ੍ਰਾਪਤ ਹੁੰਦਾ ਹੈ।
ਰਹਾਉ। ਸ਼ਬਦ ਦੀਪਕ ਵਰਤੈ ਤਿਹੁ ਲੋਇ।
ਗੁਰੂ ਸਾਹਿਬ ਦਾ ਜਿਹੜਾ ਸ਼ਬਦ ਹੈ ਦੀਵੇ ਦੀ ਨਿਆਈਂ ਪ੍ਰਕਾਸ਼ ਕਰਨ ਵਾਲਾ ਸ਼ਬਦ ਬ੍ਰਹਮ ਦੀਪਕ ਸਾਰਿਆਂ ਦਾ ਪ੍ਰਕਾਸ਼ ਖਟ ਜੋਤੀਆਂ ਦਾ ਤਿੰਨਾਂ 'ਚ ਲੋਅ ਪ੍ਰਕਾਸ਼ ਕਰਨ ਵਾਲਾ ਲੋਕਾਂ 'ਚ ਵਰਤ ਰਿਹਾ ਹੈ।
ਜੋ ਚਾਖੈ ਸੋ ਨਿਰਮਲ ਹੋਏ।
ਜਿਹੜਾ ਗੁਰਾਂ ਦੇ ਸ਼ਬਦ ਨੂੰ ਧਾਰਨ ਕਰੇਗਾ ਦੀਪਕ ਗਿਆਨ ਦੁਆਰਾ, ਉਹ ਗੁਰਾਂ ਦੇ ਸ਼ਬਦ ਰੂਪੀ ਦੀਵੇ ਨੂੰ ਧਾਰਨ ਕਰਨ ਵਾਲਾ ਨਿਰਮਲ ਚਿੱਤ ਹੋ ਜਾਏਗਾ। ਮਲ ਮੁਖੇ ਵਰਨਾਦਕਾਂ ਦੀਆਂ ਮੈਲਾਂ ਚੱਕੀਆਂ ਜਾਣਗੀਆਂ।
ਨਿਰਮਲ ਨਾਮ ਹਉਮੈ ਮਲ ਧੋਏ।
ਇਹ ਭਾਈ ਆਪ ਨਾਮ ਨਿਰਮਲ ਹੈ, ਹਉਮੈ ਦੀ ਮੈਲ ਨੂੰ ਧੋ ਦਿੰਦਾ ਹੈ।
ਸਾਚੀ ਭਗਤ ਸਦਾ ਸੁਖ ਹੋਏ।
ਸੱਚੀ ਉਹਨਾਂ ਦੀ ਭਗਤੀ ਹੈ ਜੋ ਉਜਲ ਨਾਮ 'ਚ ਜੁੜਦੇ ਹੈ, ਇੱਛਾ ਰੂਪੀ ਮੈਲਾਂ ਨੂੰ ਮੇਟ ਕਰਕੇ ਅਤੇ ਸਦਾ ਸੁਖ ਸਰੂਪ ਦੀ ਪ੍ਰਾਪਤੀ ਹੁੰਦੀ ਉਹਨਾਂ ਨੂੰ।
ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਕ।
ਜਿਨ੍ਹਾਂ ਨੇ ਹਰੀ ਦੇ ਪ੍ਰੇਮ ਰਸ ਨੂੰ ਚੱਖਿਆ ਧਾਰਿਆ, ਉਹ ਹਰੀ ਦੇ ਲੋਕ ਹਨ, ਬਾਕੀ ਦੇ ਦੁਨਿਆਵੀ ਲੋਕ ਹਨ।
ਤਿਸ ਸਦਾ ਹਰਖ ਨਾਹੀ ਕਦੇ ਸੋਗ।
ਉਹ ਜਨ ਪੁਰਸ਼ ਹਰੀ ਦੇ ਪਿਆਰੇ ਲੋਕ ਹਨ, ਗੋਮਦ ਲੋਕ ਹਨ। ਉਹਨਾਂ ਨੂੰ ਸਦਾ ਖੁਸ਼ੀਆਂ ਰਹਿੰਦੀਆਂ, ਕਦੇ ਪਦਾਰਥਾਂ ਦੇ ਵਿਛੋੜੇ ਕਰਕੇ ਸੋਗ ਨਹੀਂ ਹੁੰਦਾ ਹੈ।
ਆਪ ਮੁਕਤ ਅਵਰਾ ਮੁਕਤ ਕਰਾਵੈ।
ਉਹ ਪੁਰਖ ਆਪ ਮੁਕਤ ਹਨ, ਸੰਸਾਰ ਦੇ ਬੰਧਨਾਂ ਤੋਂ ਰਹਿਤ ਹੈ, ਹੋਰਨਾਂ ਨੂੰ ਮੁਕਤ ਬੰਧਨਾਂ ਤੋਂ ਰਹਿਤ ਕਰਾਈ ਜਾਂਦੇ, ਕਲਿਆਣ ਕਰੀ ਜਾਂਦੇ ਹੈ।
ਹਰ ਨਾਮ ਜਪੈ ਹਰ ਤੇ ਸੁਖ ਪਾਵੈ।
ਜਿਹੜੇ ਹਰ ਹਰ ਨਾਮ ਨੂੰ ਜਪਦੇ ਆ ਤੇ ਪੁਰਖ ਆਪ ਸੁਖ ਪਾਉਂਦੇ ਹੈ ਹਰੀ ਦੇ ਪਾਸੋਂ, ਤੇ ਜਿਹੜੇ ਉਹਨਾਂ ਦਾ ਉਪਦੇਸ਼ ਲੈ ਕੇ ਕਮਾਉਂਦੇ ਹੋਰ ਜਪਦੇ ਆ, ਉਹ ਵੀ ਹਰੀ ਤੋਂ ਸੁੱਖ ਪਾਉਂਦੇ
ਬਿਨ ਸਤਿਗੁਰ ਸਭ ਮੋਈ ਬਿਲ ਲਾਏ।
ਸਤਿਗੁਰਾਂ ਦੇ ਉਪਦੇਸ਼ ਤੋਂ ਬਿਨਾਂ ਸਾਰੀ ਦੁਨੀਆ ਚਾਹੇ ਲੱਖਾਂ ਕਰੋੜਾਂ ਦੀ ਮਾਲਕ ਹੈ, ਬਰਲਾਪ ਕਰਦੀ ਅੰਤ ਨੂੰ ਮਰ ਰਹੀ ਹੈ।
ਅਨ ਦਿਨ ਦਜ ਹੈ ਸਾਂਤ ਨਾ ਪਾਏ।
ਰਾਤ ਨੇ ਤ੍ਰਿਸ਼ਨਾ ਦੀ ਅੱਗ 'ਚ, ਈਰਖਾ ਦੀ ਅੱਗ ਵਿੱਚ, ਮਾਣ ਦੀ ਅੱਗ ਵਿੱਚ, ਕ੍ਰੋਧ ਦੀ ਅੱਗ ਵਿੱਚ ਸੜ ਰਹੇ ਆ, ਨਰਕ ਦੀ ਅੱਗ ਵਿੱਚ, ਗਰਭ ਦੀ ਅੱਗ ਵਿੱਚ, ਕਾਮ ਦੀ ਅੱਗ ਵਿੱਚ ਸ਼ਾਂਤੀ ਨਹੀਂ ਕਦੇ ਪਾਉਂਦੇ।
ਸਤਿਗੁਰ ਮਿਲੈ ਸਭ ਤਿਸਨ ਬੁਝਾਏ।
ਜੇ ਸਤਿਗੁਰਾਂ ਦੇ ਨਾਲ ਮਿਲ ਜਾਣ, ਸਾਰੀ ਤ੍ਰਿਸ਼ਨਾ ਦੀ ਅੱਗ ਮਹਾਰਾਜ ਸਾਹਿਬ ਬੁਝਾ ਦਿੰਦੇ ਹਨ ਨਾਮ ਜਲ ਪਾ ਕੇ।
ਨਾਨਕ ਨਾਮ ਸਾਂਤ ਸੁਖ ਪਾਏ।
ਸਤਿਗੁਰੂ ਜੀ ਕਹਿੰਦੇ ਨਾਮ ਹੀ ਸ਼ਾਂਤੀ ਦੇਣ ਵਾਲਾ ਹੈ। ਸ਼ਾਂਤੀ ਹੁੰਦੀ ਤੇ ਸੁੱਖ ਸਰੂਪ ਨੂੰ ਪਾਈ ਦਾ, ਸਾਰੀਆਂ ਵਾਸ਼ਨਾ ਮਿਟ ਜਾਂਦੀਆਂ।